ਹਾਂਜੀ, ਕਿੱਦਾਂ ਪੰਜਾਬੀਓ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਗੱਲਬਾਤ ਕਰਨੀ ਹੈ YouTube ਬਾਰੇ। ਤੇ YouTube ਬਾਰੇ ਗੱਲ ਕਰਨੀ ਹੈ ਇਹ ਕਿ ਜਿਹੜੇ ਆ ਯੂਟਿਊਬਰ ਨੇ ਬਾਈ ਜੀ, ਨਾ ਚਮਲਾਇਆ ਕਰੋ ਇੰਨਾ ਇਹਨਾਂ ਨੂੰ ਕਮੈਂਟ ਕਰ ਕਰਕੇ ਕਿ ਸਿਰਾ ਕਰਤਾ ਬਾਈ, ਚੱਕ ਦੇ ਫੱਟੇ, ਐਂਡ ਲਾਤਾ, ਜੇ ਲਾਤਾ, ਵੋ ਲਾਤਾ। ਤੇ ਜਦੋਂ ਤੁਹਾਡੀਆਂ ਇਹ ਹੱਲਾਸ਼ੇਰੀਆਂ ਉਹਨਾਂ ਨੂੰ ਮਿਲਦੀਆਂ ਨੇ ਤੇ ਫਿਰ ਉਹ ਗੰਦ ਪਾਉਣਾ ਸ਼ੁਰੂ ਕਰਦੇ ਨੇ। ਸੋ ਆਪਾਂ ਬੇਨਤੀ ਕਰਦੇ ਹਾਂ ਬਾਈ ਇਹ ਤੁਹਾਨੂੰ, ਇਹਨਾਂ ਨੂੰ ਇੰਨਾ ਨਾ ਚਮਲਾਇਆ ਕਰੋ। ਚਲੋ ਵਧੀਆ ਠੀਕ ਆ, ਜਿਹੜਾ ਵਧੀਆ ਚੀਜ਼ ਬਣਾਉਂਦਾ, ਵਧੀਆ ਸੇਧ ਦਿੰਦਾ, ਆਉਣ ਵਾਲੇ ਬੱਚਿਆਂ ਲਈ ਚੰਗੀ ਚੀਜ਼ ਆ, ਉਹਨੂੰ ਹੌਸਲਾ ਦਿਓ ਹੈ ਨਾ, ਉਹਨੂੰ ਵਧੀਆ ਨੂੰ ਵਧੀਆ ਕਹੋ। ਪਰ ਜਿਹੜੇ ਫੁਕਰੇ ਐਵੇਂ ਖੋਲ੍ਹ ਕੇ ਬਟਨ ਜਿਹੇ ਹੋਰ ਗਲਤ ਮਲਤ ਜਿਹੀਆਂ ਵੀਡੀਓ ਕੁੜੀਆਂ ਦੇ ਨਾਲ ਬਣਾਈ ਜਾਂਦੇ ਨੇ ਬਈ, ਉਹਨਾਂ ਨੂੰ ਨਾ ਚਮਲਾਇਆ ਕਰੋ ਇੰਨਾ। ਮੈਂ ਹਰੇਕ ਯੂਟਿਊਬਰ ਨੂੰ ਮਾੜਾ ਨਹੀਂ ਕਹਿੰਦਾ, ਕਈ ਸਾਡੇ ਵਰਗੇ ਚੰਗੇ ਵੀ ਨੇ। ਅਤੇ ਗੱਲ ਮੈਂ ਉਹਨਾਂ ਦੀ ਕਰਦਾ ਜਿਹੜੇ ਕੁੜੀਆਂ ਦੇ ਨਾਲ ਪੋ ਵੀਡੀਓ ਬਣਾਉਂਦੇ ਆ ਅਤੇ ਵੀਡੀਓ ਗਲਤ ਤਰੀਕੇ ਨਾਲ ਬਣਾਉਂਦੇ ਆ। ਚਲੋ ਕੁੜੀਆਂ ਦੇ ਨਾਲ, ਆਪਣੀਆਂ ਫੈਮਲੀਆਂ ਦੇ ਨਾਲ ਬਣਾਉਂਦੇ ਆ ਲੋਕ, ਚਲੋ ਚੰਗੀਆਂ ਹੁੰਦੀਆਂ ਨੇ, ਜਿੱਦਾਂ ਮਰਜ਼ੀ ਦੇਖੀ ਜਾਓ, ਕੋਈ ਉਹਦੇ ਵਿੱਚ ਮਾੜੀ ਗੱਲ ਨਹੀਂ ਹੁੰਦੀ। ਪਰ ਆਹ ਜਿਹੜੇ ਖੱਚਾਂ ਕੁੜੀਆਂ ਨਾਲ ਬਣਾਉਂਦੇ ਆ, ਇੱਕ ਤਾਂ ਬੰਦਾ ਵਾਈਫ ਨਾਲ ਬਣਾਉਂਦਾ, ਉਹ ਕੋਈ ਗਲਤ ਚੀਜ਼ ਨਹੀਂ ਬਣਾਊਗਾ। ਇੱਕ ਜਿਹੜਾ ਉੱਦਾਂ ਹੀ ਫਰੈਂਡ ਫਰੁੰਡ ਜੀ ਆ ਸਾਡੇ, ਜੇ ਆ ਵੋ ਆ, ਉਹਨਾਂ ਨਾਲ ਬਣਾਉਂਦੇ ਆ ਬਈ, ਉਹਨਾਂ ਤੋਂ ਬਚੋ। ਉਹਨਾਂ ਨੂੰ ਨਾ ਇੰਨੀ ਹੱਲਾਸ਼ੇਰੀ ਦਿਆ ਕਰੋ, ਨਾ ਇੰਨੀ ਉਹਨਾਂ ਦੀ ਬੱਲੇ ਬੱਲੇ ਕਰਿਆ ਕਰੋ ਬਾਈ। ਫਿਰ ਉਹ ਚਾਵਲਦੇ ਨੇ, ਫਿਰ ਉਹ ਗਲਤ ਗਲਤ ਮਲਤ ਚੀਜ਼ਾਂ ਤੁਹਾਡੇ ਮੂਹਰੇ ਲੈ ਕੇ ਆਉਂਦੇ ਨੇ, ਹੈ ਨਾ, ਕਿਉਂਕਿ ਉਹਨਾਂ ਦਾ ਕਿਸੇ ਨਾ ਕਿਸੇ ਨਾਲ ਪੇਚਾ ਪੈ ਜਾਂਦਾ। ਫਿਰ ਉਹ ਸੋਸ਼ਲ ਮੀਡੀਆ 'ਤੇ ਇੰਨੀ ਤੜ੍ਹ ਤਾਂ ਹੈ ਨਹੀਂ ਵੀ ਜਾ ਕੇ ਬੰਦੇ ਨਾਲ ਸਿੱਧਾ ਲੜ ਲੈਣ ਉਹ, ਬਸ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਕੱਢਣੀਆਂ ਨੇ ਆ ਕੇ, ਜੇ ਵੋ ਕਰਤਾ। ਜਿਵੇਂ ਪਿੱਛੇ ਸੁੱਖ ਰਤੀਏ ਨੇ ਦੇਖਿਆ ਹੀ ਆਪਾਂ ਕਿੱਦਾਂ ਉਹਨਾਂ ਨੇ ਗਾਲਾਂ ਕੱਢੀਆਂ ਨੇ। ਅਤੇ ਉਹ ਚਲੋ ਇੱਕ ਮੈਂ ਕਹਿਣਾ ਗੱਲ, ਉੱਥੇ ਸੁੱਖ ਰਤੀਏ ਦੀ ਗਲਤੀ ਨਹੀਂ ਸੀ, ਉੱਥੇ ਗਲਤੀ ਸੀ ਉਹ ਕੁੜੀ ਦੀ ਜਿਹੜੀ ਉਹ manjitkaur ਆ। ਗਲਤੀ ਉਹਦੀ ਇਹ ਸੀ, ਉਹਨੇ ਬਾਈ ਉਕਸਾਇਆ ਉਹਨੂੰ ਸੁੱਖ ਰਤੀਏ ਨੂੰ ਬੋਲਣ ਲਈ। ਉਹ ਕਹਿੰਦਾ ਵੀ ਰਿਹਾ ਕਿ ਬਈ ਹੈ ਨਾ ਮੈਂ ਨਹੀਂ ਧਿਆਨ ਦਿੰਦਾ, ਮੈਂ ਨਹੀਂ ਬੋਲਦਾ, ਪਰ ਲੋਕ ਉਹ ਸੁੱਖ ਰਤੀਏ ਤੈਨੂੰ ਆਹ ਬੋਲਤਾ, ਸੁੱਖ ਰਤੀਏ ਤੈਨੂੰ ਉਹ ਬੋਲਤਾ ਬਾਈ। ਫਿਰ ਉਹ ਅੱਕ ਕੇ ਉਹ ਬੋਲਿਆ, ਪਰ ਉਹਨੇ ਨਜਾਇਜ਼ ਬੋਲਿਆ। ਇਹ ਗੱਲ ਦਾ ਆਪਾਂ ਨੂੰ ਵੀ ਗੁੱਸਾ ਲੱਗਿਆ ਕਿ ਉਹਨੇ ਜੋ ਚੀਜ਼ਾਂ ਸੋਸ਼ਲ ਮੀਡੀਆ 'ਤੇ ਨਹੀਂ ਬੋਲਣੀਆਂ ਚਾਹੀਦੀਆਂ ਸੀ, ਉਹਨੇ ਉਹ ਬੋਲੀਆਂ, ਕਿਉਂਕਿ ਉਹਨੂੰ ਜੇ ਉਹਦਾ ਦੋ ਲੱਖ ਫੋਲੋਅਰ ਆ, ਪੰਜ ਲੱਖ, ਮੈਨੂੰ ਨਹੀਂ ਪਤਾ ਕਿੰਨਾ, ਜਿੰਨਾ ਵੀ ਆ, ਤਾਂ ਉਹਦੇ ਵਿੱਚੋਂ ਵੀਹ ਹਜ਼ਾਰ ਪੰਜਾਹ ਹਜ਼ਾਰ ਕੁੜੀ ਵੀ ਹੋਊਗੀ ਅਤੇ ਉਹਨੇ ਇੰਨਾ ਗੰਦ ਪਾਇਆ ਅਤੇ ਉਹ ਕੁੜੀਆਂ ਨੇ ਵੀ ਦੇਖਿਆ ਹੋਊਗਾ, ਹੈ ਨਾ। ਅਤੇ ਆਪਾਂ ਗੱਲ ਇਹ ਕਰਦੇ ਹਾਂ ਬਈ ਚਾਹੇ ਕੋਈ ਵੀ ਆ ਯੂਟਿਊਬਰ ਆ, ਚਾਹੇ ਕੋਈ ਫੇਸਬੁੱਕ 'ਤੇ ਵੀਡੀਓ ਪਾਉਂਦਾ, ਚਾਹੇ ਕਾਸੇ 'ਤੇ ਵੀ, ਚਾਹੇ ਇੰਸਟਾਗ੍ਰਾਮ 'ਤੇ ਪਾਉਂਦਾ, ਬਈ ਜਿਹੜਾ ਗਲਤ ਪਾਉਂਦਾ ਉਹਨੂੰ ਉੱਥੇ ਹੀ ਦੱਬ ਲਿਆ ਕਰੋ, ਉੱਥੇ ਹੀ ਬੋਲਿਆ ਕਰੋ ਵੀ ਤੂੰ ਆਹ ਕੀ ਗੰਦ ਪਾਇਆ ਓਏ, ਹੈ ਨਾ।
ਜਦੋਂ ਆਪਾਂ ਲੱਗ ਜਾਂਦੇ ਹਾਂ ਬਾਈ ਤੂੰ ਸਿਰਾ ਬਾਈ, ਤੂੰ ਐਂਡ ਆ ਬਾਈ, ਤੂੰ ਅੱਤ ਆ, ਫੇਰ ਉਹ ਬੰਦਾ ਚਾਵਲਦਾ ਬਾਈ, ਫੇਰ ਉਹ ਨੁਕਸਾਨ ਕਰਦਾ, ਫੇਰ ਉਹ ਗਲਤ ਚੀਜ਼ਾਂ ਪ੍ਰਮੋਟ ਕਰਦਾ। ਸੋ ਬੇਨਤੀ ਆ ਬਾਈ ਤੁਹਾਨੂੰ, ਮੈਂ ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀ, ਉੱਦਣ ਮੈਂ ਵੀਡੀਓ ਪਾਈ ਸੀ ਇਕੱਲੇ ਸੁੱਖ ਰਤੀਏ 'ਤੇ, ਅੱਜ ਮੈਂ ਵੀਡੀਓ ਪਾਉਣਾ ਸਾਰਿਆਂ 'ਤੇ। ਕੋਈ ਇਕੱਲੇ ਸੁੱਖ ਰਤੀਏ ਨੂੰ ਟਾਰਗੇਟ ਨਹੀਂ ਆਪਾਂ ਕਰਦੇ, ਸਾਰਿਆਂ ਦੀ ਉਹ ਗੱਲ ਕਰਦੇ ਆ ਬਾਈ ਜਿਹੜੇ ਇੱਦਾਂ ਦੀਆਂ ਗੰਦੀਆਂ ਗਲਤ ਮਲਤ ਵੀਡੀਓ ਬੋਲਦੇ ਬਣਾਉਂਦੇ ਆ ਜਾਂ ਗਲਤ ਸ਼ਬਦਾਵਲੀ ਯੂਜ਼ ਕਰਦੇ ਆ ਉਹਨਾਂ ਲੋਕਾਂ ਦੀ, ਜਿਵੇਂ ਪ੍ਰੋਡਿਊਸਰ ਵਰਗੇ ਨੇ। ਸਾਰੀਆਂ ਖੱਚਾਂ ਯਾਰ, ਕੀ ਗੰਦ ਪਾਇਆ ਇਹਨਾਂ ਨੇ ਸੋਸ਼ਲ ਮੀਡੀਆ 'ਤੇ, ਕਿਉਂ ਲੋਕਾਂ ਨੂੰ ਇੱਦਾਂ ਦੀਆਂ ਚੀਜ਼ਾਂ ਦਿਖਾਉਂਦੇ ਨੇ ਯਾਰ ਇਹ, ਹੈ ਨਾ। ਸੋ ਨਹੀਂ ਚੰਗੀਆਂ ਲੱਗਦੀਆਂ ਬਈ ਇਹ ਚੀਜ਼ਾਂ, ਨਹੀਂ ਵਧੀਆ ਲੱਗਦੀਆਂ। ਕੋਈ ਤੁਸੀਂ ਪੈਸਾ ਕਮਾਓ, ਜੰਮ ਜੰਮ ਕਮਾਓ, ਪਰ ਬਈ ਤੁਸੀਂ ਚੰਗੀ ਚੀਜ਼ ਨਹੀਂ ਬਣਾ ਸਕਦੇ। ਤੁਸੀਂ ਨੋਰਮਲ ਕੋਈ ਆਮ ਫਾਲਤੂ ਚੀਜ਼ ਵੀ ਬਣਾ ਦਿਓ ਚਾਹੇ, ਪਰ ਗਲਤ ਸ਼ਬਦ ਤਾਂ ਨਾ ਲੈ ਕੇ ਆਓ ਬਈ। ਗਲਤ ਸ਼ਬਦਾਂ ਨੂੰ ਨਾ ਯੂਜ਼ ਕਰੋ। ਇੱਕ ਇੱਕ ਮੈਂ ਦੇਖਿਆ ਬਹੁਤ ਚੱਲੀ ਆ ਚੀਜ਼, ਡਬਲ ਮੀਨਿੰਗ ਸ਼ਬਦ ਬਹੁਤ ਯੂਜ਼ ਕਰਦੇ ਆ ਲੋਕ। ਇਹਨਾਂ ਲੋਕਾਂ ਨੂੰ ਬੋਲਿਆ ਕਰੋ ਬਈ, ਇਹ ਸਾਰਾ ਸਾਰੀ ਘਾਟ ਆਪਣੇ 'ਚ। ਇਹਨਾਂ ਨੂੰ ਅਨਫੋਲੋ ਕਰੋ ਅਤੇ ਰਾਹ ਪਾਓ ਬਸ। ਜਿੱਦਣ ਇਹਨਾਂ ਦਾ ਦੋ ਹਜ਼ਾਰ ਬੰਦਾ ਵੀ ਘੱਟ ਗਿਆ, ਇਹਨਾਂ ਨੂੰ ਤਾਂ ਟੱਟੀਆਂ ਲਾ ਜਾਣੀਆਂ ਨੇ ਬਾਈ। ਆਪੇ ਸਿੱਧੇ ਰਾਹ 'ਤੇ ਆਉਣਗੇ, ਆਪੇ ਚੱਜ ਦੀਆਂ ਵੀਡੀਓ ਬਣਾਉਣਗੇ। ਸੋ ਮੇਰਾ ਬਾਈ ਬੇਨਤੀ ਆ ਸਾਰਿਆਂ ਨੂੰ, ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਕੰਟਰੋਲ 'ਚ ਰੱਖਿਆ ਕਰੋ ਆਪਣੇ। ਤੁਸੀਂ ਉਹ ਇਹਨਾਂ ਨੂੰ ਕਮਾਈ ਦਿੰਦੇ ਹੋ, ਤੁਸੀਂ ਉਹ ਇਹਨਾਂ ਨੂੰ ਪੈਸਾ ਦਿੰਦੇ ਹੋ, ਹੈ ਨਾ। ਜੇ ਤੁਸੀਂ ਵੀਡੀਓ ਦੇਖਦੇ ਹੋ ਬਾਈ ਤਾਂ ਇਹਨਾਂ ਨੂੰ ਪੈਸਾ ਆਉਂਦਾ, ਤਾਂ ਇਹ ਅੱਗੇ ਅੱਗੇ ਹੋਰ ਵੀਡੀਓ ਤਾਂ ਬਣਾਉਂਦੇ ਨੇ। ਜਦੋਂ ਤੁਸੀਂ ਉਹ ਇਹਨਾਂ ਦੀ ਉਹ ਚੀਜ਼ ਪਸੰਦ ਕਰਨੋਂ ਹਟ ਜਾਓਗੇ, ਫਿਰ ਬਾਈ ਆਪੇ ਸਹੀ ਲਾਈਨ 'ਤੇ ਆ ਜਾਣਗੇ। ਕਿਉਂਕਿ ਇਹਨਾਂ ਲਈ ਪੈਸਾ ਮੈਟਰ ਕਰਦਾ, ਇਹਨਾਂ ਲਈ ਇੱਜ਼ਤ ਜੇ ਵੋ ਕੁਛ ਵੀ ਨਹੀਂ ਮੈਟਰ ਕਰਦਾ। ਇਹਨਾਂ ਨੂੰ ਸਿਰਫ ਪੈਸਾ ਚਾਹੀਦਾ, ਪੈਸਾ ਦਿਸਦਾ ਇਹਨਾਂ ਨੂੰ। ਤੁਸੀਂ ਉਹ ਇਹਨਾਂ ਦੀਆਂ ਗੰਦੀਆਂ ਵੀਡੀਓ 'ਤੇ ਬਣਾ ਪੈਸਾ ਦੇਈ ਜਾਂਦੇ ਹੋ ਇਹਨਾਂ ਨੂੰ, ਅਤੇ ਇਹ ਹੋਰ ਬਣਾਈ ਜਾਂਦੇ ਨੇ ਬਾਈ। ਜਦੋਂ ਇਹਨਾਂ ਦੀ ਗੰਦੀ ਵੀਡੀਓ 'ਤੇ ਤੁਸੀਂ ਇਗਨੋਰ ਕਰਨ ਲੱਗ ਗਏ ਜਾਂ ਇਹਨਾਂ ਨੂੰ ਅਨਫੋਲੋ ਕਰਨ ਲੱਗ ਗਏ, ਅਨਸਬਸਕ੍ਰਾਈਬ ਕਰਨ ਲੱਗ ਗਏ, ਆਪੇ ਸਹੀ ਲਾਈਨ 'ਤੇ ਆ ਜਾਣਾ ਇਹਨਾਂ ਨੇ, ਚਾਹੇ ਪ੍ਰੋਡਿਊਸਰ ਆ, ਚਾਹੇ ਸੁੱਖ ਰਤੀਆ, ਚਾਹੇ ਦੂਜਾ ਤੀਜਾ ਅਮਨ ਔਜਲਾ, ਕੋਈ ਵੀ ਆ ਚਾਹੇ। ਸੋ ਚੰਗੀ ਚੀਜ਼ ਨੂੰ ਪ੍ਰਮੋਟ ਕਰੋ, ਮਾੜੀ ਚੀਜ਼ ਤੋਂ ਆਪਣੇ ਬੱਚਿਆਂ ਨੂੰ ਬਚਾਓ ਜਿੰਨਾ ਬਚਾ ਸਕਦੇ ਹੋ। ਮਾੜਾ ਤਾਂ ਸਮਾਜ ਦੇ ਵਿੱਚ ਉੱਦਾਂ ਹੀ ਬਹੁਤ ਕੁਛ ਆ। ਜਿਹੜੇ ਮੈਂ ਇੱਕ ਵੀਡੀਓ ਬਣਾਊਂਗਾ, ਜਿੱਦਾਂ ਹੁਣ ਰੇਪ ਹੋ ਰਹੇ ਨੇ, ਹੈ ਨਾ, ਅਤੇ ਉਹਨਾਂ 'ਤੇ ਮੈਂ ਇੱਕ ਵੀਡੀਓ ਬਣਾਊਂਗਾ, ਫਿਰ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਉਹਦਾ ਵੀ ਕਾਰਨ ਤੁਹਾਨੂੰ ਦੱਸਾਂਗੇ ਵੀ ਕੀ ਆ ਮੇਨ ਕਾਰਨ ਆ ਜਿਹੜਾ, ਉਹ ਆਹੀ ਸੋਸ਼ਲ ਮੀਡੀਆ ਮੇਨ ਕਾਰਨ ਆ। ਅਤੇ ਮੇਨ ਕਾਰਨ ਮਤਲਬ ਕਿ ਸੱਠ ਪਰਸੈਂਟ ਲਾ ਲਓ, ਸੱਤਰ ਪਰਸੈਂਟ ਲਾ ਲਓ, ਸੋਸ਼ਲ ਮੀਡੀਆ ਕਾਰਨ ਆ ਉਹਦਾ।
ਤੇ ਆਪਾਂ ਕਰਾਂਗੇ ਉਹਦੇ ਤੇ ਵੀ ਗੱਲ। ਤੁਸੀਂ ਆਹ ਗੱਲ ਜ਼ਰੂਰ ਧਿਆਨ 'ਚ ਰੱਖਿਓ ਬਾਈ, ਜ਼ਰੂਰ ਇਹ ਵੀਡੀਓ ਸ਼ੇਅਰ ਕਰਿਓ ਤੇ ਹੋ ਸਕਿਆ ਫੋਲੋ ਕਰ ਲਿਓ ਆਪਣਾ ਫੇਸਬੁੱਕ ਪੇਜ ਤੇ YouTube channel Pakke Pinda Aale, Facebook page Aman Benipal, ਦੋਨੇ ਫੋਲੋ ਕਰ ਲਿਓ ਬਾਈ। ਹੁਣ ਆਪਾਂ ਇਹਨਾਂ ਦੀ ਉਹ ਗਰਦ ਠਾਲਣੀ ਹੈ ਜਿਹੜੇ ਇਹ ਗੰਦ ਪਾਉਂਦੇ ਆ, ਨਾਂ ਲੈ ਲੈ ਕੇ ਬੋਲਾਂਗੇ ਬਾਈ, ਬਸ ਤੁਸੀਂ ਸਾਥ ਦਿੰਦੇ ਰਹੋ। ਬਾਕੀ ਧੰਨਵਾਦ ਆ, ਲਵ you ਜਿਹੜੇ ਭਰਾ ਆਪਣਾ ਸਾਥ ਦਿੰਦੇ ਨੇ, ਸਪੋਰਟ ਕਰਦੇ ਆ, ਸ਼ੇਅਰ ਕਰਦੇ ਆ, ਤੇ ਬਾਕੀ ਵੀ ਕਰਿਆ ਕਰੋ ਬਾਈ, ਜ਼ਰੂਰ ਕਰਿਆ ਕਰੋ ਚੰਗੀ ਚੀਜ਼ ਨੂੰ, ਜੇ ਕੋਈ ਚੰਗੇ ਲਈ ਬੋਲਦਾ ਉਹਦਾ ਸਾਥ ਦਿਆ ਕਰੋ। ਓਕੇ ਜੀ, ਧੰਨਵਾਦ।